ਭਵਾਨੀਗੜ੍ਹ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਭਵਾਨੀਗੜ੍ਹ ਵੱਲੋਂ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਸ਼ਹਿਰ ਭਵਾਨੀਗੜ੍ਹ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨ ਆਗੂਆਂ ਨੇ ਸ਼ਹਿਰ ਦੇ ਵਪਾਰੀ ਭਰਾਵਾਂ ਤੇ ਨਿਵਾਸੀਆਂ ਨੂੰ ਸਰਕਾਰ ਦੀਆਂ ਆਨਲਾਈਨ ਪੱਖਪਾਤੀ ਨੀਤੀਆਂ ਖਿਲਾਫ ਜਾਗਰੂਕ ਕੀਤਾ। ਇਸ ਦੌਰਾਨ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਤੇ ਬਲਾਕ ਪ੍ਰਧਾਨ ਕੁਲਵਿੰਦਰ ਸਿੰਘ ਮਾਝਾ ਨੇ ਦੁਕਾਨਦਾਰਾਂ ਨੂੰ ਦੱਸਿਆ ਕਿ ਕਿਵੇਂ ਥੱਲੇ ਕੰਮ ਕਰ ਰਹੀਆਂ ਆਨਲਾਈਨ ਕੰਪਨੀਆਂ ਜਿਵੇਂ ਕਿ ਐਮਾਜ਼ੋਨ ਆਦਿ ਪਿਛਲੇ ਕੁਝ ਸਮਿਆਂ ਦੌਰਾਨ ਸਥਾਨਕ ਵਪਾਰ ਨੂੰ ਬੇਹੱਦ ਨੁਕਸਾਨ ਪਹੁੰਚਾ ਰਹੀਆਂ ਹਨ। ਇਸ ਦੌਰਾਨ ਆਗੂਆਂ ਨੇ ਅੱਗੇ ਕੀ ਕਿਹਾ, ਜਰਾ ਸੁਣੋ ਰਿਪੋਰਟ। ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਆਪਣਾ ਨਾਮ ਜੀ?
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ ਹੈ।
ਅੱਜ ਮੇਨ ਬਾਜ਼ਾਰ ਦੇ ਵਿੱਚ ਭਵਾਨੀਗੜ੍ਹ ਰੌਂਡੀ ਲਾ ਰਹੇ ਹੋ, ਕਿਸ ਸੰਬੰਧ ਚ ਲਾਇਆ ਜਾ ਰਿਹਾ ਹੈ?
ਅੱਜ ਜੋ ਪਿਛਲੇ ਦਿਨਾਂ 'ਚ ਸੂਬਾ ਸਰਕਾਰ ਨੇ ਸਾਡੀ ਨੇ ਕਿਸਾਨਾਂ ਨੂੰ ਬਦਨਾਮ ਕਰਨ ਤੇ ਜ਼ੋਰ ਲਾਇਆ ਹੈ ਵੀ ਇਹਦਾ ਜੀ ਉਹੀ ਧਰਨੇ ਲਾ ਲੈਂਦੇ ਨੇ ਜੀ, ਇਹਦਾ ਜੀ ਰਸਤੇ ਰੋਕ ਦਿੰਦੇ ਨੇ ਜੀ, ਕਾਰੋਬਾਰ ਖੜ੍ਹਾਤਾ ਵਪਾਰੀਆਂ ਦਾ ਜੀ, ਇਹਨਾਂ ਨੇ ਸਾਰਾ ਬੰਦ ਕਰਤਾ ਜੀ, ਸਾਨੂੰ ਬਦਨਾਮ ਕਰਨ ਵਾਸਤੇ। ਅਸੀਂ ਆਹ ਪੋਸਟਰ ਵੰਡ ਰਹੇ ਹਾਂ ਆਪਦੇ ਭਾਈਚਾਰੇ 'ਚ ਵੀ ਜਿਵੇਂ 2020 ਔਰ 21 ਦੇ ਵਿੱਚ ਅੰਦੋਲਨ 'ਚ ਸਾਰੇ ਲੋਕਾਂ ਦਾ ਸਹਿਯੋਗ ਮਿਲਿਆ, ਕਿਸਾਨਾਂ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਕੁੱਲ ਦਾ ਸਹਿਯੋਗ ਸੀ। ਆਪਾਂ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਉੱਥੇ। ਇਸੇ ਲੋਟ ਹੁਣ ਜੋ ਸਰਕਾਰ ਸਾਡੇ ਤੇ ਵਧੀਕੀਆਂ ਕਰ ਰਹੀ ਹੈ, ਲੈਂਡ ਪੂਲਿੰਗ ਦੇ ਆਧਾਰ ਤੇ ਸਾਡੀਆਂ ਜ਼ਮੀਨਾਂ ਕਬਜ਼ੇ 'ਚ ਲੈ ਰਹੀ ਹੈ ਸਰਕਾਰ, ਕੋਈ ਮੁਆਵਜ਼ਾ ਨਹੀਂ ਦੇਣਾ, ਫ੍ਰੀ ਦੇ ਵਿੱਚ ਰੋਕਣੀਆਂ ਨੇ ਜ਼ਮੀਨਾਂ, ਜਿਹਦੇ ਵਿੱਚੋਂ 25% ਕਿਸਾਨ ਨੂੰ ਦੇ ਦਾਂਗੇ ਜੀ, ਉਹਦਾ ਪਲਾਟ ਦੇ ਦਾਂਗੇ ਜੀ। ਉਹ ਪਤਾ ਨਹੀਂ ਕਦ ਪਲਾਟ ਵਿਕਣੇ ਨੇ, ਕਦ ਹੋਣਾ ਹੈ। ਕਿਸਾਨ ਨੂੰ ਅੱਜ ਵਿਹਲਾ ਕਰ ਰਹੇ ਨੇ। ਸਰਕਾਰ ਦੀ ਬਹੁਤ ਮਾੜੀ ਨੀਤੀ ਹੈ। ਸਰਕਾਰ ਨੇ ਰਜਿਸਟਰੀਆਂ ਤੇ ਰੋਕ ਲਾਤੀ, ਕਿਸਾਨ ਕੋਈ ਉਹ 'ਤੇ ਲੋਨ ਨਹੀਂ ਲੈ ਸਕਦਾ, ਕੋਈ ਉਹਦੇ ਉੱਤੇ ਵੇਚ ਨਹੀਂ ਸਕਦਾ, ਕੋਈ ਉਹ 'ਤੇ ਹੋਰ ਕਾਰੋਬਾਰ ਨਹੀਂ ਕਰ ਸਕਦਾ। ਇਸ ਕਰਕੇ ਅੱਜ ਆਪਦੇ ਭਾਈਚਾਰੇ ਨੂੰ ਦੱਸਦਾ ਵੀ ਦਿੱਲੀ ਦੀ ਤਰਜ਼ ਤੇ ਫੇਰ ਸਾਨੂੰ ਵੱਡਾ ਅੰਦੋਲਨ ਕਰਨ ਦੀ ਲੋੜ ਹੈ। ਅਸੀਂ ਜ਼ਮੀਨਾਂ ਬਚਾਉਣੀਆਂ ਨੇ ਲੋਕਾਂ ਦੀਆਂ। ਜੇ ਜ਼ਮੀਨ ਬਚੂ ਤਾਂ ਕਿਸਾਨ ਬਚੂ, ਤਾਂ ਮਜ਼ਦੂਰ ਬਚੂ, ਤਾਂ ਦੁਕਾਨਦਾਰ ਬਚਣਗੇ। ਸਾਰਾ ਸਿਸਟਮ ਪੰਜਾਬ ਹੈ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ। ਇਸ ਕਰਕੇ ਆਪਣੇ ਭਾਈਚਾਰੇ ਨੂੰ ਅਸੀਂ ਇਸ਼ਤਿਹਾਰ ਵੰਡ ਕੇ ਦੱਸਣ ਆਇਆ ਵੀ ਅਸੀਂ ਤਾਂ ਤੁਹਾਡੇ ਹਮਦਰਦੀ ਹਾਂ। ਜਿਹੜਾ ਸੰਯੁਕਤ ਮੋਰਚਾ ਇੱਕ ਕੰਧ ਦੀ ਤਰ੍ਹਾਂ ਹੈ। ਨਹੀਂ, ਸਰਕਾਰ ਨੇ ਤਾਂ 1 ਲੱਖ ਏਕੜ ਸਾਡਾ ਭਾਰਤ ਮਾਲਾ ਪ੍ਰੋਜੈਕਟ 'ਚ ਰੋਕ ਲਿਆ, 1 ਲੱਖ ਏਕੜ ਹੋਰ ਰੋਕਣ ਨੂੰ ਤਿਆਰ ਨੇ, ਰੇਲਵੇ ਲਾਈਨ ਕੱਢਣੀ ਹੈ ਜੀ ਇੱਕ ਲਵੋਂ ਦੀ। ਤੇ ਬਾਕੀ ਸਾਡਾ ਲੱਖ ਏਕੜ ਆ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਰੋਕਣ ਨੂੰ ਤੇ ਪੰਜਾਬ ਦੇ ਵਿੱਚ ਰਹੂ ਜ਼ਮੀਨ ਕਿੱਥੇ?
ਇਹ ਸਾਰੇ ਜਥੇਬੰਦੀਆਂ ਕਰ ਰਹੀਆਂ ਨੇ ਜੀ?
ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ ਜੀ ਸਾਰਾ। ਇਹ ਜੋ ਇਸ਼ਤਿਹਾਰ ਛਪਿਆ ਸੰਯੁਕਤ ਮੋਰਚੇ ਵੱਲੋਂ ਹੈ। ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਆਪਦੀ ਜਥੇਬੰਦੀ ਵੱਲੋਂ। ਸਾਰੀਆਂ ਜਥੇਬੰਦੀਆਂ ਕਰਨੀਆਂ ਆਪਦੇ ਤੌਰ ਤੇ, ਆਪੋ ਆਪਦਾ ਪ੍ਰੋਗਰਾਮ ਸਭ ਦਾ ਨੇ ਕਰਨਾ ਹੈ। ਇਸ ਕਰਕੇ ਸਾਰੇ ਭਾਈਚਾਰੇ ਨੂੰ ਦੱਸਣਾ ਆ ਵੀ ਅਸੀਂ ਕਿਸੇ ਦਾ ਕੋਈ ਨੁਕਸਾਨ ਕਰਨ ਵਾਲੇ ਨਹੀਂ। ਅਸੀਂ ਕਿਸੇ ਕਾਰੋਬਾਰ ਨਹੀਂ ਰੋਕਿਆ ਕਿਸੇ ਦਾ, ਕਿਸੇ ਕਾਰਖਾਨੇਦਾਰ ਨੂੰ ਨਹੀਂ ਰੋਕਿਆ, ਕਿਸੇ ਦਾ ਨੁਕਸਾਨ ਨਹੀਂ ਹੋਇਆ। ਜੋ ਸਾਡਾ ਮੁੱਖ ਮੰਤਰੀ ਬਦਨਾਮ ਕਰਦਾ ਸਾਨੂੰ, ਉਹ ਸਾਰਾ ਝੂਠਾ ਹੈ। ਇਸ ਕਰਕੇ ਆਪਾਂ ਪੰਜਾਬ ਦੀ ਜ਼ਮੀਨ ਬਚਾਉਣ ਵਾਸਤੇ ਜਿਹੜੇ ਉਹ ਸਾਡਾ ਹੁਣ 20,000 ਪਰਿਵਾਰ ਉਜਾੜ ਰਹੀ ਹੈ ਸਰਕਾਰ, ਉਹਨਾਂ ਨੇ ਉੱਜੜਨਾ ਉੱਥੋਂ। ਜਾਂ ਸਾਡੀ ਜਾਇਦਾਦ ਤੇ ਨਹੀਂ ਰਹੀ, ਅਸੀਂ ਹੋਰ ਕੋਈ ਕਾਰੋਬਾਰ ਨਹੀਂ ਆਉਂਦਾ ਸਾਨੂੰ, ਜ਼ਮੀਨ ਸਾਡੀ ਰਹੀ ਨਹੀਂ। ਇਕੱਲਾ ਕਿਸਾਨ ਨਹੀਂ ਉੱਜੜਦਾ, ਜਿਹੜੇ ਉੱਥੇ ਸਾਡਾ ਭਾਈਚਾਰਾ, ਦਲਿਤ ਭਾਈ ਨੇ, ਨਰੇਗਾ 'ਚ ਕੰਮ ਕਰਦੇ ਨੇ, ਸਾਰੇ ਮਜ਼ਦੂਰ ਵੀ ਉੱਥੋਂ ਉੱਜੜਨੇ। ਜਿਹੜੇ ਛੋਟੇ ਕਾਰੋਬਾਰੀ ਨੇ ਪਿੰਡ 'ਚ, ਛੋਟੇ ਦੁਕਾਨਦਾਰ ਨੇ, ਉਹ ਵੀ ਉੱਥੇ ਕੀ ਕਰਨੇ ਜੀ? ਜਾਂ ਸਾਰਾ ਸਿਸਟਮ ਹੀ ਉੱਥੋਂ ਉੱਜੜ ਗਿਆ, ਸਾਰਿਆਂ ਨੂੰ ਉੱਜੜਨਾ ਪੈਣਾ। ਬਹੁਤ ਵੱਡਾ ਨੁਕਸਾਨ ਹੋਣਾ ਹੈ। ਜਦ ਉੱਜੜ ਕੇ ਕਿਸੇ ਥਾਵੇਂ ਜਾ ਕੇ ਘਰ ਵਸਾਉਣਾ ਪੈਂਦਾ, ਬਹੁਤ ਔਖਾ ਹੈ। ਜਾਵਾਂਗੇ ਵੀ ਕਿੱਥੇ ਅਸੀਂ? ਹਿਮਾਚਲ ਨੇ ਸਾਡੇ ਤੇ ਪਾਬੰਦੀ ਲਾ ਰੱਖੀ ਹੈ, ਉੱਥੇ ਕੋਈ ਜ਼ਮੀਨ ਖਰੀਦ ਕੇ ਰਹਿ ਨਹੀਂ ਸਕਦਾ। ਰਾਜਸਥਾਨ ਨੇ ਲਾਤੀ ਪਾਬੰਦੀ। ਸਾਰੀਆਂ ਸਟੇਟਾਂ 'ਚ ਇੱਕ ਸੂਬਾ ਪੰਜਾਬ ਹੀ ਹੈ ਜਿਹਨੂੰ ਇਹ ਨੀਤੀ ਦੇ ਤਹਿਤ ਉਰੇ ਦੇ ਲੋਕ ਮਿਹਨਤੀ ਨੇ, ਲੜਾਕੂ ਨੇ, ਆਪਦੇ ਹੱਕਾਂ ਵਾਸਤੇ ਲੜਦੇ ਨੇ। ਇਹ ਸੈਂਟਰ ਸਰਕਾਰ ਤੋਂ ਚੱਲਦੀ ਹੈ ਸਾਰੀ ਚਾਲ ਵੀ ਇਹਨਾਂ ਨੂੰ ਇੱਥੋਂ ਉਜਾੜ ਦਿਓ, ਕੱਲੇ ਕੱਲੇ ਖੰਡਿਆ ਦਿਓ ਇਹਨਾਂ ਨੂੰ, ਆਹ ਜਿਹੜੀਆਂ ਲੜਾਈਆਂ ਦਾ ਜੱਬੇ ਮੁੱਕ ਜਾਣਾ। ਇਸ ਕਰਕੇ ਅਸੀਂ ਆਪਦੀ ਭਾਈਚਾਰੇ ਨੂੰ ਅੱਜ ਸਾਰੇ ਬਾਜ਼ਾਰ ਦੇ ਵਿੱਚ, ਸਾਰੇ ਸ਼ਹਿਰਾਂ 'ਚ ਚੱਲ ਰਿਹਾ ਸਾਡਾ ਪ੍ਰੋਗਰਾਮ, ਤੇ ਵੀ ਉੱਥੇ ਇਸ਼ਤਿਹਾਰ ਦੇ ਵਿੱਚ ਲਿਖਿਆ ਹੋਇਆ ਹੈ ਵੀ ਸੰਯੁਕਤ ਮੋਰਚਾ ਤੁਹਾਡਾ ਹਮਾਇਤੀ ਹੈ, ਇਹ ਕੰਧ ਵਾਂਗੂ ਖੜਾ ਹੈ। ਇਹ ਸੰਯੁਕਤ ਮੋਰਚਾ ਪਿਛਲੇ ਦਿਨਾਂ 'ਚ ਸਰਕਾਰ ਨੇ ਤੋੜਨ ਦੀ ਬਹੁਤ ਕੋਸ਼ਿਸ਼ਾਂ ਕੀਤੀਆਂ, ਕੁਝ ਜਥੇਬੰਦੀਆਂ ਨੂੰ ਪਾੜਿਆ ਵੀ, ਅੰਦੋਲਨ ਸ਼ੁਰੂ ਕਰਾਇਆ, ਗੈਲੋਂ ਕੁੱਟ ਕੇ ਚੁਕਾ ਵੀ ਦਿੱਤਾ। ਇਹ ਸਾਰੀਆਂ ਮਨੋਬਲ ਗੇਰਨ ਵਾਸਤੇ ਕਿਸਾਨਾਂ ਦਾ ਸਰਕਾਰਾਂ ਕਰ ਰਹੀਆਂ ਨੇ। ਅਸੀਂ ਦੱਸਣ ਵਾਸਤੇ ਆਏ ਹਾਂ ਵੀ ਅਸੀਂ ਤੁਹਾਡੇ ਹਮਾਇਤੀ ਹਾਂ। 10-10 ਕਿਲੋਮੀਟਰ ਤੇ ਵੱਡੇ ਵੱਡੇ ਮਾਲ ਬਣਨੇ ਨੇ। ਆਹ ਦੇਖੋ, ਛੋਟੇ ਆਹ ਢਾਬਿਆਂ ਵਾਲੇ ਸਾਰੇ ਬੜੇ ਵੱਡੇ ਵੱਡੇ ਢਾਬੇ ਖੋਲ੍ਹਣੇ ਨੇ ਉਹਨਾਂ ਨੇ, ਵੱਡੇ ਵੱਡੇ ਕਾਰੋਬਾਰ। ਇਹ ਸਾਰਾ ਪ੍ਰੋਜੈਕਟ ਇਹ 'ਤੇ ਹੀ ਚੱਲਣਾ, ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਵੱਡਾ ਵਪਾਰ ਚੱਲਣਾ ਹੈ। ਇਹਦੇ ਰਾਹੀਂ ਪਾਕਿਸਤਾਨ ਦੇ ਬਾਰਡਰ ਵੀ ਖੁੱਲ੍ਹ ਜਾਣੇ ਨੇ ਉਹਨਾਂ ਵਾਸਤੇ, ਪੰਜਾਬੀਆਂ ਦੀ ਫਸਲ ਵੇਚਣ ਵਾਸਤੇ ਖੁੱਲ੍ਹਦੇ ਨਹੀਂ। ਇੱਥੇ ਸਾਰਾ ਉਹਨਾਂ ਨੇ ਕਾਰਪੋਰੇਟਰ ਨੇ ਲਾਹਾ ਲੈਣਾ ਹੈ। ਇਸ ਕਰਕੇ ਅਸੀਂ ਦੱਸਦੇ ਫਿਰਦੇ ਹਾਂ ਆਪਣੇ ਭਾਈਚਾਰੇ ਨੂੰ ਇਸ਼ਤਿਹਾਰ ਵੰਡ ਕੇ ਵੀ ਇਹਨੂੰ ਪੜ੍ਹ ਲਿਓ ਭਾਈ, ਅਸੀਂ ਤਾਂ ਤੁਹਾਡੇ ਹਮਦਰਦੀ ਹਾਂ, ਕੋਈ ਵਿਰੋਧ ਨਹੀਂ ਕਰਦੇ। ਪਹਿਲਾਂ ਵੀ ਸਾਡਾ ਸਾਥ ਦਿੱਤਾ ਸੀ, ਹੁਣ ਵੀ ਸਾਡਾ ਸਾਥ ਦਿਓ, ਵੱਡੀ ਲੜਾਈ ਲੜਨ ਦੀ ਲੋੜ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਮਾਝਾ।
ਅੱਜ ਪੋਸਟਰ ਵੰਡੇ ਜਾ ਰਹੇ ਨੇ, ਕਿਸ ਸੰਬੰਧ ਚ ਵੰਡੇ ਜਾ ਰਹੇ ਨੇ?
ਇਹ ਅਸੀਂ ਪੋਸਟਰ ਜਿਹੜੇ ਵੰਡਦੇ ਆ ਬਲਾਕ ਭਵਾਨੀਗੜ੍ਹ 'ਚ, ਮੈਂ ਬਲਾਕ ਭਵਾਨੀਗੜ੍ਹ ਦਾ ਪ੍ਰਧਾਨ ਆ ਬੀਕੇਯੂ ਰਾਜੇਵਾਲ ਦਾ। ਇਹ ਪੋਸਟਰ ਵੰਡ ਕੇ ਅਸੀਂ ਦੁਕਾਨਦਾਰ ਭਰਾ ਨੇ ਜਿਹੜੇ, ਇਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੀ ਇਦੋਂ ਪਹਿਲਾਂ ਮੋਦੀ ਦੀ ਗਹਿਰੀ ਅੱਖ ਸੀ ਪੰਜਾਬ ਦੇ ਕਿਸਾਨਾਂ ਤੇ, ਉਹ ਹੁਣ ਕਿਸਾਨਾਂ ਨੂੰ ਮਤਲਬ ਆਪਦੇ ਖਤਮ ਕਰਕੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਤੇ ਤੁਰ ਪਿਆ। ਜਿਹੜੀ ਐਮਾਜ਼ੋਨ ਤੇ ਫਲਿੱਪਕਾਰਟ ਇੱਕ ਆਨਲਾਈਨ ਸਮਾਨ ਪਹੁੰਚਾਉਣ ਵਾਲੀਆਂ ਕੰਪਨੀਆਂ ਨੇ, ਜਿਨ੍ਹਾਂ ਨੇ ਬਣਾਉਣਾ ਕੁਝ ਨਹੀਂ, ਫੜ ਕੇ ਅੱਗੇ ਫੜਾ ਕੇ ਦਿੰਦੀਆਂ ਨੇ, ਉਹ ਕੰਪਨੀਆਂ ਨੇ ਸਾਡੇ ਛੋਟੇ ਦੁਕਾਨਦਾਰ ਨੇ ਜਿਹੜੇ, ਉਹਨਾਂ ਨੂੰ ਖਾ ਜਾਣਾ। ਜਿਹੜਾ ਮਰਜ਼ੀ ਦੁਕਾਨਦਾਰ ਨੂੰ ਤੁਸੀਂ ਪੁੱਛ ਸਕਦੇ ਹੋ, 5 ਤੋਂ 7% ਬਿਜ਼ਨਸ ਹੈ ਜਿਹੜਾ, ਉਹ ਛੋਟੀਆਂ ਕੰਪਨੀਆਂ ਜਿਹੜੀਆਂ ਫਲਿੱਪਕਾਰਟ ਤੇ ਐਮਾਜ਼ੋਨ ਕੰਪਨੀਆਂ ਨੇ, ਉਹ ਬਿਜ਼ਨਸ ਖਾ ਗਈਆਂ। ਕਿਉਂਕਿ ਜਿਹੜੀ ਚੀਜ਼ ਦੀ ਵੀ ਲੋੜ ਆ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ, ਉਹ ਆਨਲਾਈਨ ਸਕੀਮ ਰਾਹੀਂ ਸਮਾਨ ਮੰਗਾ ਲੈਂਦੇ ਨੇ। ਸਾਡੇ ਜਿਹੜੇ ਭਾਈਚਾਰੇ ਦੀਆਂ ਦੁਕਾਨਾਂ ਨੇ, ਜਿੱਥੇ ਸਾਡਾ ਪੁਸ਼ਤਾਂ ਤੋਂ ਲੈ ਕੇ ਇਹਨਾਂ ਨਾਲ ਪਿਆਰ ਜੁੜਿਆ ਹੋਇਆ, ਉਧਾਰ ਸੁਧਾਰ ਚੱਲਦਾ, ਇਹਨਾਂ ਨੂੰ ਸਰਕਾਰਾਂ ਪ੍ਰੀ ਪਲਾਨ ਖਤਮ ਕਰਦੀਆਂ ਨੇ। ਕਿਉਂਕਿ ਸਰਕਾਰ ਜਿਹੜਾ ਹੁਣ ਅਮਰੀਕਾ ਨਾਲ ਸਮਝੌਤਾ ਕਰਨ ਜਾ ਰਹੀ ਆ, ਉਹ 'ਚ ਜੇ ਅਮਰੀਕਾ ਤੋਂ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਜਿਵੇਂ ਫੂਡ ਆ ਰਿਹਾ, ਪੋਲਟਰੀ ਦਾ ਸਮਾਨ ਆ ਰਿਹਾ, ਕਣਕ ਆ ਰਹੀ ਆ, ਦੁੱਧ ਆ ਰਿਹਾ, ਇਹ ਸਾਰਾ ਭਾਈਚਾਰੇ ਨੂੰ ਤੋੜ ਕੇ ਪੰਜਾਬ ਨੂੰ ਉਜਾੜਨ ਦੀਆਂ ਗੱਲਾਂ ਨੇ। ਜਿਹੜਾ ਇਹ ਪੋਸਟਰ ਹੈ, ਇਹ ਅਸੀਂ ਸਿਰਫ ਦੁਕਾਨਦਾਰਾਂ ਵਾਸਤੇ ਇਸ ਕਰਕੇ ਬਣਾਇਆ, ਜਿਹੜੀ ਸਮੇਂ ਦੀ ਸਰਕਾਰ ਤੀ ਉਹ ਜ਼ਹਿਰ ਭਰ ਰਹੀ ਹੈ ਕਿਸਾਨਾਂ ਪ੍ਰਤੀ ਦੁਕਾਨਦਾਰਾਂ ਦੇ ਦਿਮਾਗ 'ਚ ਵੀ ਇਹ ਤੁਹਾਡੇ ਵੈਰੀ ਨੇ, ਜਦ ਕਿ ਅਸੀਂ ਕਿਸਾਨ ਨੇ ਜਿਹੜੇ ਦੁਕਾਨਦਾਰਾਂ ਦੇ ਹਮਦਰਦੀ ਨੇ। ਕਿਉਂਕਿ ਜੇ ਇੱਥੇ ਭਾਈਚਾਰਾ ਸਾਡਾ, ਅਸੀਂ ਫਸਲ ਤੇ ਨਿਰਭਰ ਆ, ਫਸਲ ਤੱਕ ਅਸੀਂ ਜਿਹੜੇ ਇਹ ਦੁਕਾਨਦਾਰ ਨੇ ਇਹਨਾਂ ਤੋਂ ਉਧਾਰ ਸਮਾਨ ਲੈ ਕੇ ਜਾਂਦੇ ਆ। ਸਾਡਾ ਕੱਪੜਾ ਵੀ ਉਧਾਰ ਆ, ਸਾਡਾ ਰਾਸ਼ਨ ਪਾਣੀ ਵੀ ਉਧਾਰ ਆ, ਸਾਡਾ ਫਸਲ ਦੇ ਕੀਟਨਾਸ਼ਕ ਨੇ ਉਹ ਵੀ ਉਧਾਰ ਨੇ। ਮੋਦੀ ਸਰਕਾਰ ਆ ਜਿਹੜੀ, ਇਹ ਚਾਹੁੰਦੀ ਹੈ ਵੀ ਸਾਰਾ ਕੁਝ ਵੱਡੇ ਅੰਬਾਨੀ ਅਡਾਨੀਆਂ ਨੂੰ ਦੇ ਦਈਏ, ਕਿਸਾਨੀ ਆ ਜਿਹੜੀ ਉਹ ਤਬਾਹ ਹੋ ਜੇ। ਕਿਉਂਕਿ ਉਧਾਰ ਜਦੋਂ ਸਿਸਟਮ ਖਤਮ ਹੋ ਗਿਆ, ਆਉਣ ਵਾਲੇ ਸਮੇਂ 'ਚ ਕਿਸਾਨ ਇੱਥੋਂ ਖਤਮ ਹੋ ਜਾਣਗੇ। ਆਮ ਤਰ੍ਹਾਂ ਦੀ ਇੱਕ ਗੱਲ ਹੈ ਵੀ ਜਿਹੜੇ ਆੜ੍ਹਤੀਏ ਭਰਾ ਨੇ, ਉਹ ਕਿਸਾਨ ਦਾ ਕਹਿੰਦੇ ਨੇ ਵੀ ATM ਹੈ। ਮੈਂ ਕਹਿੰਦਾ ਉਹ ਕਿਸਾਨ ਦਾ ATM ਨਹੀਂ। ATM ਤਾਂ ਤਾਂ ਹੁੰਦਾ ਜੇ ਤੁਹਾਡੇ ਖਾਤੇ 'ਚ ਪੈਸੇ ਹੁੰਦੇ ਨੇ, ਤੁਸੀਂ ਤਾਂ ਕਢਾਉਂਦੇ ਹੋ। ਆੜ੍ਹਤੀਏ ਨੇ ਜਿਹੜੇ, ਉਹ ਸਾਡੇ ਕ੍ਰੈਡਿਟ ਕਾਰਡ ਨੇ, ਉਹ ਸਾਡੇ ਮਾਈ ਬਾਪ ਨੇ। ਜਦੋਂ ਵੀ ਸਾਨੂੰ ਲੋੜ ਆ, ਸਾਡੇ ਖਾਤੇ ਪੈਸਾ ਹੈ ਨਾ ਹੈ, ਸਾਨੂੰ ਕੋਈ ਦੁੱਖ ਸੁੱਖ ਪੈ ਗਿਆ, ਅਸੀਂ ਆੜ੍ਹਤੀਆਂ ਤੱਕ ਭੱਜੇ ਆਉਂਦੇ ਆ। ਸਾਡੇ ਸਿਸਟਮ ਬਣੇ ਹੋਏ ਨੇ, ਪਰਚੂਨ ਵਾਲੀਆਂ ਦੁਕਾਨਾਂ ਨੇ ਜਿਹੜੀਆਂ, ਇੱਥੋਂ ਅਸੀਂ ਉਧਾਰ ਸੁਧਾਰ ਲਿਜਾ ਕੇ ਆਪਦਾ ਕੋਈ ਵਿਆਹ ਕਰਨਾ, ਕੋਈ ਕਾਰਜ ਕਰਨਾ, ਉਹ ਅਸੀਂ ਆਪਦਾ ਮਸਲਾ ਹੱਲ ਕਰ ਲੈਂਦੇ ਹਾਂ। ਸਰਕਾਰ ਦੀ ਹੁਣ ਗਹਿਰੀ ਅੱਖ ਹੋ ਗਈ, ਜਿਵੇਂ ਆਪਾਂ ਕਹਿੰਦੇ ਨੇ ਵੀ ਜੇ ਕਿਸੇ ਬੰਦੇ ਨੂੰ ਤੋੜਨਾ ਜਾਂ ਕਿਸੇ ਬੰਦੇ ਨੂੰ ਦੱਬਣਾ, ਜਿਹੜੇ ਉਹਦੇ ਹਮਾਇਤੀ ਨੇ ਜਾਂ ਜਿਹੜੇ ਉਹਨੂੰ ਹੱਲਾਸ਼ੇਰੀ ਦਿੰਦੇ ਨੇ, ਪਹਿਲਾਂ ਉਹਨਾਂ ਨੂੰ ਦੱਬਦੇ ਨੇ। ਹੁਣ ਕਿਸਾਨ ਨੂੰ ਮਾਰਨ ਵਾਸਤੇ ਛੋਟੇ ਦੁਕਾਨਦਾਰਾਂ ਨੂੰ ਮਾਰਨ ਲੱਗ ਗਈ ਸਰਕਾਰ। ਜੇ ਇੱਥੋਂ ਸਾਡਾ ਛੋਟਾ ਦੁਕਾਨਦਾਰ ਖਤਮ ਹੋ ਗਿਆ ਤਾਂ ਇਹਦਾ ਸਭ ਤੋਂ ਵੱਡਾ ਜਿਹੜਾ ਘਾਟਾ ਉਹ ਕਿਸਾਨਾਂ ਨੂੰ ਪੈਣਾ ਹੈ। ਜੇ ਕਿਸਾਨੀ ਖਤਮ ਹੁੰਦੀ ਹੈ ਜਾਂ ਸੰਯੁਕਤ ਮੋਰਚਾ ਖਤਮ ਹੁੰਦਾ, ਤਾਂ ਉਹਦਾ ਸਭ ਤੋਂ ਵੱਡਾ ਜਿਹੜਾ ਘਾਟਾ ਉਹ ਇਹ ਦੁਕਾਨਦਾਰਾਂ ਨੂੰ ਪੈਣਾ। ਸਾਡਾ ਆਪਸ ਵਿੱਚ ਬਹੁਤ ਵੱਡਾ ਤਾਲਮੇਲ ਹੈ। ਅਸੀਂ ਇਹ ਪੈਂਫਲੇਟ ਵੰਡ ਕੇ ਲੋਕਾਂ ਨੂੰ ਦੱਸ ਰਹੇ ਹਾਂ, ਦੁਕਾਨਦਾਰ ਭਰਾਵਾਂ ਨੂੰ, ਵੀ ਸਰਕਾਰ ਦੀ ਜਿਹੜੀ ਨੀਤੀ ਹੈ ਤੁਹਾਡੇ ਪ੍ਰਤੀ ਸਾਫ਼ ਨਹੀਂ ਹੈਗੀ।
ਸਰਕਾਰ ਆ ਜਿਹੜੀ, ਉਹ ਛੋਟੇ ਬਿਜ਼ਨਸਾਂ ਨੂੰ ਬੰਦ ਕਰਕੇ ਵੱਡੇ ਮੌਲਾਂ ਤੇ ਨਿਰਭਰ ਕਰਨਾ ਚਾਹੁੰਦੀ ਹੈ ਆਪਾਂ ਨੂੰ। ਸਰਕਾਰ ਕਹਿੰਦੀ ਹੈ ਵੀ ਜਿਹੜੇ ਛੋਟੇ ਦੁਕਾਨਦਾਰ ਨੇ, ਇਹ ਟਿਫਨ 'ਚ ਆਪਣੀਆਂ ਚਾਰ ਰੋਟੀਆਂ ਪਾ ਕੇ ਵੱਡੇ ਮੌਲਾਂ 'ਚ ਦਿਹਾੜੀਆਂ ਤੇ ਜਾਣ। ਜਿਹੜੇ ਆ ਭਰਾ ਆਪਦੀਆਂ ਦੁਕਾਨਾਂ 'ਚ ਬੈਠੇ ਮੌਜ ਕਰਦੇ ਨੇ, ਆਰਾਮ ਨਾਲ ਸਮਾਨ ਵੇਚਦੇ ਨੇ, ਪਿਸਾਂ ਤੋਂ ਲਿਆ ਕੇ ਸਮਾਨ ਅੱਗੇ ਵੇਚਣ 'ਚ ਆਪਣਾ ਗੁਜ਼ਾਰਾ ਕਰਦੇ ਨੇ, ਉਹ ਕਰੋੜਾਂ ਰੁਪਈਆ ਜਿਹੜੀਆਂ ਫਲਿੱਪਕਾਰਟ ਵਰਗੀਆਂ, ਐਮਾਜ਼ਨ ਵਰਗੀਆਂ ਕੰਪਨੀਆਂ ਨੇ, ਉਹਨਾਂ ਦੇ ਸਾਨੂੰ ਇਹ ਗੁਲਾਮ ਬਣਾਉਣਾ ਚਾਹੁੰਦੇ ਨੇ ਵੀ ਉਹ ਸਾਨੂੰ 5-7 ਹਜ਼ਾਰ ਰੁਪਈਏ ਤੇ ਰੱਖ ਲੈਣ, ਫਿਰ ਅਸੀਂ ਉੱਥੇ ਸਮਾਨ ਫੜਾਇਆ ਕਰੀਏ। ਇਸ ਕਰਕੇ ਭਰਾਵੋ, ਅਸੀਂ ਇਹ ਵੰਡ ਕੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸੰਯੁਕਤ ਮੋਰਚੇ ਨਾਲ ਜੁੜੋ, ਵੱਧ ਤੋਂ ਵੱਧ ਕਿਸਾਨਾਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।